ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ, ਹੱਸਦੇ ਵਸਦੇ ਰਹੋ ਜੀ। ਆ ਇੱਕ ਭਾਈ ਸਾਹਿਬ ਆਇਆ, ਇਹਦੇ ਖੁਰਕ ਹੋਈ ਹੈ। ਮੈਂ ਕਿਉਂ ਕਹਿਣ ਲੱਗ ਰਿਹਾ ਮੈਂ ਕਿਉਂ ਕਹਿਣ ਲੱਗ ਰਿਹਾ ਕਿ ਇਹਦੇ ਖੁਰਕ ਹੋਈ ਹੈ?
ਕਿਉਂਕਿ ਇਹਦੀ ਫੋਟੋ ਨਹੀਂ ਲੱਗੀ।
ਘਟੀਆ ਸੋਚ ਵਾਲਾ ਬੰਦਾ ਹੈ ਯਾਰ ਜਮਾਂ ਹੀ। ਜਨਾਨੀ ਨੂੰ ਖੜੀ ਕਰਕੇ ਕਹਿੰਦਾ ਦੂਜਿਆਂ ਦੀ ਫੋਟੋਆਂ ਲਾਣਾ, ਆਈਡੀ ਮੈਂਸ਼ਨ ਕਰਨਾ, ਉਹ ਲੋਕਾਂ ਨੂੰ ਜਾਣਦਾ ਨਹੀਂ। ਉਹ ਆ ਝੋਟਾ ਨਹੀਂ ਦਿਖਦਾ ਤੈਨੂੰ ਵੀ ਇਹ ਵੀ ਨਾਲ ਹੁੰਦਾ ਹੈ।
ਤੂੰ ਆਦੀ ਨਾਲ ਖੜਵਾਣੀ ਹੈ ਕੀ?
ਖੱਚਾ ਖੱਚਾ ਨਾ ਮਾਰ, ਖੱਚਾ ਨਾ ਮਾਰ ਤੂੰ। ਕਹਿੰਦਾ ਤੂੰ ਕਿੱਥੋਂ ਦੀ ਤਰੱਕੀ ਕਰ ਲਈ, ਪਰ ਤੇਰੇ ਜਲਨ ਕਿਉਂ ਹੋ ਰਹੀ ਹੈ ਬਾਈ? ਹੈਂ, ਮੈਂ ਤਾਂ ਤਰੱਕੀ ਕਰੀ ਹੈ ਕਿ ਨਹੀਂ ਕਰੀ, ਪਰ ਤੇਰੀ ਜਲਨ ਦੱਸ ਰਹੀ ਹੈ ਤਰੱਕੀ ਕਰੀ ਹੈ। ਇੱਕ ਠੋਕ ਕੇ ਕਹਿਣਾ ਤਾਂ ਤੈਨੂੰ ਜਲਨ ਹੋ ਰਹੀ ਹੈ, ਠੀਕ ਹੈ? ਖੱਚਾਂ ਵਾਲੀਆਂ ਗੱਲਾਂ ਛੱਡ ਦੇ। ਕਹਿੰਦਾ ਉਹੋ ਜਿਹੇ ਲੋਕ ਫੁੱਦੂ ਨੇ ਜਿਹੜੇ ਕਹਿੰਦੇ ਮੇਰੀ ਫੋਟੋ ਲਾ ਫੋਟੋ। ਉਹ ਫੁੱਦੂ ਨਹੀਂ ਕਿ ਫੁੱਦੂ ਤੂੰ ਐ, ਖੱਚ ਐ ਤੂੰ, ਠੀਕ ਹੈ?
ਜਿਹੜਾ ਕਮੈਂਟ ਕਰ।
ਬਕਵਾਸ ਮਰੀ ਭੌਂਕੀ ਦਾ ਕੁੱਤੇ ਵਾਂਗੂ। ਯਾਰ ਤੁਹਾਨੂੰ ਖੱਚਾਂ ਵਾਲੀਆਂ ਗੱਲਾਂ ਲੱਭਦੀਆਂ ਕਿੱਥੋਂ ਨੇ? ਮੈਨੂੰ ਐ ਨਹੀਂ ਸਮਝ, ਤੁਹਾਨੂੰ ਕੰਮ ਨਹੀਂ ਹੈਗਾ ਹੋਰ ਕੋਈ?